ਗੱਲ ਕਰਨ ਲੱਗੇ ਆ ਜਿਹੜੀ ਸੱਚੀ ਆ ਪਰ ਕੌੜੀ ਆ। ਧੀਆਂ ਜਦੋਂ ਮਾਪਿਆਂ ਘਰੇ ਹੁੰਦੀਆਂ, ਉਹ ਬਹੁਤ ਸਿਆਣੀਆਂ ਹੁੰਦੀਆਂ ਵਾ, ਪਰ ਉਹੀ ਧੀਆਂ ਜਦ ਸਹੁਰਿਆਂ ਦੇ ਘਰ ਚਲ ਜਾਂਦੀਆਂ ਵਾ ਤੇ ਉਹ ਬੇਅਕਲੀਆਂ ਹੋ ਜਾਂਦੀਆਂ। ਜਦੋਂ ਇੱਕ ਧੀ ਮਾਪਿਆਂ ਦੇ ਘਰੇ ਚ ਹੁੰਦੀ ਆ ਤੇ ਉਹ ਇੱਕ ਮਹਾਰਾਣੀਆਂ ਦੇ ਤਰ੍ਹਾਂ ਜ਼ਿੰਦਗੀ ਜੀਂਦੀ ਆ, ਤੇ ਜਿਹੜਾ ਉਹਦਾ ਬਾਪ ਆ, ਉਹ ਉਹਦੀ ਪਤਾ ਨਹੀਂ ਕੀ ਕੀਮਤ ਦੱਸ ਨਹੀਂ ਸਕਦਾ। ਉਹ ਕਹਿ ਦਿੰਦਾ ਕਿ ਮੇਰੀ ਧੀ ਨਹੀਂ, ਮੇਰਾ ਪੁੱਤ ਆ, ਮੇਰਾ ਪੁੱਤ ਆ। ਉਹ ਇੱਕ ਬਾਦਸ਼ਾਹ ਪਿਓ ਹੁੰਦਾ ਜਿਹੜਾ, ਤੇ ਜਦੋਂ ਧੀਆਂ ਸਹੁਰੇ ਚਲ ਜਾਂਦੀਆਂ, ਪਿਓ ਵੀ ਇੱਕ ਗਰੀਬ ਤੇ ਧੀ ਵੀ ਇੱਕ ਨੌਕਰਾਣੀ ਬਣ ਕੇ ਰਹਿ ਜਾਂਦੀ ਆ। ਇਸ ਕਰਕੇ ਧੀਆਂ ਜਿਹੜੀਆਂ ਤੁਸੀਂ ਨੌਹਾਂ ਬਣਾ ਕੇ ਲਿਆਉਂਦੇ ਜੇ, ਉਹਨਾਂ ਨੂੰ ਸਤਿਕਾਰ ਕਰੋ, ਪਿਆਰ ਕਰੋ ਤੇ ਉਹ ਵੀ ਤੁਹਾਨੂੰ ਮਾਪੇ ਸਮਝਣ। ਜਦੋਂ ਤੁਸੀਂ ਉਹਨਾਂ ਨੂੰ ਨੌਹਾਂ ਤੱਕ ਰਹਿਣ ਦਿੰਦੇ ਤੇ ਉਹ ਤੁਹਾਨੂੰ ਕਿਵੇਂ ਮਾਪੇ ਬਣਾ ਸਕਦੇ? ਕਿਉਂਕਿ ਜਿਹੜਾ ਲਾਡ ਇੱਕ ਧੀ ਦਾ ਬਾਪ ਕਰ ਲੈਂਦਾ ਤੇ ਜਿਹੜੀ ਸਹੇਲੀ ਇੱਕ ਧੀ ਦੀ ਮਾਂ ਬਣ ਸਕਦੀ ਹੈ, ਉਹ ਕਦੀ ਸੱਸ ਨਹੀਂ ਬਣ ਸਕਦੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਜਰੂਰ ਦੱਸਿਓ ਜੀ। ਧੰਨਵਾਦ।